ਅ, ਮੇਰੀ ਤਰਫੋਂ ਸਾਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਜੇਕਰ ਤੁਸੀਂ ਆਪਦੇ ਬੱਚੇ ਨੂੰ ਕੰਪਿਊਟਰ ਦੀ ਟਿਊਸ਼ਨ ਵਰਕ ਕਰਾਉਣਾ ਚਾਹੁੰਦੇ ਜੇ ਤਾਂ ਕਿ ਉਹ ਕੰਪਿਊਟਰ ਚਲਾ ਸਕੇ, ਇਹਦੀ ਟ੍ਰੇਨਿੰਗ ਪਟਿਆਲੇ ਸ਼ਹਿਰ 'ਚ ਸਰਕਾਰੀ ਪ੍ਰੈਸ ਦੇ ਸਾਹਮਣੇ ਹਰਗੋਬਿੰਦ ਨੰਬ- ਨਗਰ, ਕੋਠੀ ਨੰਬਰ ਅੱਠ ਹੀ ਦਿੱਤੀ ਜਾਂਦੀ ਹੈ। ਇੱਕ ਇੱਕ ਘੰਟੇ ਦੀ ਕਲਾਸ ਹੁੰਦੀ ਹੈ। ਤੁਸੀਂ ਆਪਦਾ ਕੋਈ ਵੀ ਬੱਚਾ ਜਿਹੜਾ ਪੰਜਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਤੱਕ ਪੜ੍ਹਦਾ ਹੋਵੇ ਔਰ ਉਹ ਸਵੇਰੇ ਜਾਂ ਸ਼ਾਮ ਨੂੰ ਉਹ ਕਲਾਸਾਂ ਉੱਥੇ ਅਟੈਂਡ ਕਰਨਾ ਚਾਹੁੰਦਾ ਹੋਵੇ, ਅਸੀਂ ਉਹਨੂੰ ਟ੍ਰੇਨਿੰਗ ਦਿਆਂਗੇ ਔਰ ਉਹ ਪਟਿਆਲੇ ਸ਼ਹਿਰ 'ਚ ਹੀ ਹੋਏਗਾ ਔਰ ਉੱਥੇ ਸਕੂਟਰ ਪਾਰਕਿੰਗ ਦਾ ਇਹ ਐਡੀਕੁਏਟ ਅਰੇਂਜਮੈਂਟ ਹੈ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਏਗੀ। ਤੁਸੀਂ ਵਧੇਰੇ ਜਾਣਕਾਰੀ ਵਾਸਤੇ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਜੀ। ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਫ੍ਰੀ ਵੀ ਦਿੱਤੀ ਜਾਏਗੀ। ਕਲਾਸਾਂ ਮੰਡੇ ਟੂ ਫਰਾਈਡੇ ਹੋਣਗੀਆਂ। ਸੈਟਰਡੇ ਸੰਡੇ ਦਾ ਇਹ ਵੱਖਰੇ ਤੌਰ ਤੇ ਬੈਚ ਉਹ ਦੇਖਿਆ ਜਾਏਗਾ ਕਦ ਤੇ ਕਿਵੇਂ ਚਲਾਇਆ ਜਾ ਸਕਦਾ ਹੈ। Thank you very much, stay connected with us.